ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਅੱਜ ਵੀਹ ਨਵੰਬਰ, ਦਿਨ ਵੀਰਵਾਰ। ਜਿਵੇਂ ਕਿ ਆਪ ਨੂੰ ਪਤਾ ਹੀ ਹੈ, ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਇਹ ਨਗਰ ਕੀਰਤਨ ਤਿੰਨ ਮਹੀਨੇ ਤੋਂ ਆਰੰਭ ਹੋਇਆ। ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸੂਬਿਆਂ ਤੋਂ, ਕਸਬਿਆਂ ਤੋਂ, ਪਿੰਡਾਂ ਤੋਂ ਹੁੰਦਾ ਹੋਇਆ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਵਿਖੇ ਪਹੁੰਚਿਆ ਜੀ। ਤੇ ਪੰਜਾਬ ਵਿੱਚ ਇਸ ਟਾਈਮ ਨਗਰ ਕੀਰਤਨ ਆਪਾਂ ਨਾਲ ਹੀ ਹਾਂ ਜੀ ਗੁਰਦੁਆਰਾ ਅੰਬ ਸਾਹਿਬ। ਕੱਲ੍ਹ ਪਟਿਆਲੇ ਤੋਂ ਚੱਲ ਕੇ ਉੱਨੀ ਤਰੀਕ ਨੂੰ ਚੱਲਿਆ ਸੀ ਪਟਿਆਲੇ ਤੋਂ ਤੇ ਰਾਤ ਪਹੁੰਚੇ ਜੀ ਅੰਬ ਸਾਹਿਬ ਗੁਰਦੁਆਰਾ, ਸੱਤਵੇਂ ਪਾਤਸ਼ਾਹ ਚਰਨ ਛੋਹ ਪ੍ਰਾਪਤ ਧਰਤੀ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਤੇ ਬਾਕੀ ਆਪਾਂ ਇਤਿਹਾਸ ਵੀ ਦੱਸਾਂਗੇ ਤੁਹਾਨੂੰ ਥੱਲੇ ਜਾ ਕੇ। ਆਪਾਂ ਇਸ ਟਾਈਮ ਕਮਰੇ 'ਚ ਖੜ੍ਹੇ ਹਾਂ ਜੀ ਤੇ ਅੱਜ ਨਗਰ ਕੀਰਤਨ ਦਾ ਰੂਟ ਹੈ ਜੀ ਫਤਿਹਗੜ੍ਹ ਸਾਹਿਬ ਦਾ। ਠੀਕ ਹੈ ਜੀ, ਤੋਂ ਚੱਲਦੇ ਹਾਂ ਜੀ, ਦਰਸ਼ਨ ਮੇਲੇ ਕਰਦੇ ਹਾਂ ਗੁਰੂ ਸਾਹਿਬਾਨ ਦੇ ਤੇ ਇਤਿਹਾਸ ਨੂੰ ਜਾਣੂ ਹੁੰਦੇ ਆਪਾਂ ਵੀ, ਕਿਉਂਕਿ ਮੈਂ ਵੀ ਪਹਿਲੀ ਵਾਰ ਇੱਧਰ ਆਇਆ ਜੀ। ਤੇ ਚਲੋ ਚੱਲਦੇ ਹਾਂ ਜੀ, ਸੰਗਤ ਨਾਲ ਦਰਸ਼ਨ ਕਰਦੇ ਹਾਂ ਤੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਅੱਜ ਆਪਾਂ ਉਸ ਪਾਵਨ ਧਰਤੀ ਤੇ ਖੜ੍ਹੇ ਹਾਂ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਇਸ ਧਰਤੀ ਤੇ ਪਾਏ, ਇਸ ਧਰਤੀ ਨੂੰ ਭਾਗ ਲਾਏ ਤੇ ਆਪਣੇ ਗੁਰਸਿੱਖ ਦੀ ਮਨੋਕਾਮਨਾ ਪੂਰੀ ਕੀਤੀ। ਭਾਈ ਕੁਰਮ ਜੀ ਜੋ ਪਿੰਡ ਲੰਬਿਆਂ ਦੇ ਨਿਵਾਸੀ ਸਨ, ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਸ੍ਰੀ amritsarsahib ਪੁੱਜੇ। ਅੰਬਾਂ ਦਾ ਮੌਸਮ ਸੀ। ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦੀਵਾਨ ਸਜਿਆ ਹੋਇਆ ਸੀ। ਸੰਗਤਾਂ ਯੋਗ ਭੇਟਾ ਪੇਸ਼ ਕਰ ਰਹੀਆਂ ਸਨ। ਕਾਬਲ ਦੀ ਸੰਗਤ ਸਾਹਿਬਾਂ ਦੇ ਦੀਵਾਨ ਵਿੱਚ ਹਾਜ਼ਰ ਹੋਈ ਤੇ ਪੱਕੇ ਹੋਏ ਅੰਬ ਭੇਟਾ ਕੀਤੇ। ਭਾਈ ਕੁਰਮ ਜੀ ਨੂੰ ਇਹ ਮਹਿਸੂਸ ਹੋਇਆ ਕਿ ਮੈਂ ਅੰਬਾਂ ਦੇ ਦੇਸ਼ਾਂ ਵਿੱਚੋਂ ਆਇਆ ਹਾਂ, ਪਰ ਇਸ ਸੇਵਾ ਤੋਂ ਵਾਂਝਾ ਰਹਿ ਗਿਆ ਹਾਂ। ਰਾਤ ਦਰਬਾਰ ਦੀ ਸਮਾਪਤੀ ਹੋਈ, ਅੰਬਾਂ ਦਾ ਪ੍ਰਸ਼ਾਦ ਵਰਤਿਆ। ਸੰਗਤਾਂ ਆਪੋ ਆਪਣੇ ਡੇਰੇ ਵਿਸ਼ਰਾਮ ਕਰਨ ਲਈ ਚਲੀ ਗਈਆਂ। ਭਾਈ ਕੁਰਮ ਜੀ ਨੇ ਪ੍ਰਸ਼ਾਦ ਵਜੋਂ ਮਿਲਿਆ ਅੰਬ ਨਹੀਂ ਛਕਿਆ, ਸੰਭਾਲ ਕੇ ਰੱਖ ਲਿਆ। ਸਵੇਰੇ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ ਤੇ ਅੰਬ ਪ੍ਰਸ਼ਾਦ ਵਜੋਂ ਬਖਸ਼ਿਸ਼ ਹੋਇਆ ਸੀ, ਉਸ ਦਾ ਵੀ ਇਸ਼ਨਾਨ ਕਰਾਇਆ ਤੇ ਦੀਵਾਨ ਵਿੱਚ ਹਾਜ਼ਰ ਹੋ ਕੇ ਉਹੀ ਅੰਬ ਪਾਤਸ਼ਾਹ ਜੀ ਨੂੰ ਅਰਪਣ ਕਰ ਦਿੱਤਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਿੱਖ ਨੂੰ ਕਿਹਾ ਕਿ ਭਾਈ ਸਿੱਖਾ, ਇਹ ਅੰਬ ਅਸੀਂ ਤੈਨੂੰ ਪ੍ਰਸ਼ਾਦ ਵਜੋਂ ਦਿੱਤਾ ਸੀ, ਤੂੰ ਇਹ ਅੰਬ ਸਾਨੂੰ ਭੇਟ ਕਰ ਰਿਹਾ ਹੈ ਜੋ ਤੈਨੂੰ ਪ੍ਰਸ਼ਾਦ ਵਜੋਂ ਪ੍ਰਾਪਤ ਹੋਇਆ ਹੈ।
ਅੱਗੋਂ ਸਿੱਖ ਨੇ ਬੇਨਤੀ ਕੀਤੀ ਕਿ ਕਿਉਂਕਿ ਮੈਂ ਅੰਬਾਂ ਦੇ ਦੇਸ਼ਾਂ ਵਿੱਚੋਂ ਆਇਆ ਹਾਂ ਅਤੇ ਕਾਬਲ ਦੀ ਸੰਗਤ ਵੱਲ ਵੇਖ ਕੇ ਇਹ ਅੰਬ ਖਾਣ ਨਾਲੋਂ ਆਪ ਜੀ ਨੂੰ ਅਰਪਣ ਕਰਨਾ ਹੀ ਸ਼ੁਭ ਸਮਝਿਆ ਹੈ। ਪਾਤਸ਼ਾਹ ਜੀ ਬੋਲੇ, ਭਾਈ ਗੁਰਮੁਖਾ, ਤੇਰੀ ਇਹ ਭਾਵਨਾ ਸਾਡੇ ਤੱਕ ਪੁੱਜ ਗਈ ਹੈ। ਤੂੰ ਇਹ ਅੰਬ ਛਕ ਲੈ ਤੇ ਅਸੀਂ ਜਦੋਂ ਸੱਤਵੇਂ ਜਾਮੇ ਵਿੱਚ ਆਵਾਂਗੇ ਤਾਂ ਤੇਰੇ ਪਾਸੋਂ ਅੰਬ ਛਕਾਂਗੇ। ਉਸ ਬਚਨ ਨੂੰ ਪਾਲਦੇ ਹੋਏ ਧੰਨ ਸ਼੍ਰੀ ਗੁਰੂ ਹਰਿ ਰਾਏ ਜੀ ਮਹਾਰਾਜ ਕੁਰੂਕਸ਼ੇਤਰ ਤੋਂ ਪੋਹ ਦੀ ਸੰਗਰਾਂਦ ਨੂੰ ਇੱਥੇ ਪੁੱਜੇ ਸਨ। ਆਪਣੇ ਸੇਵਕ ਬਾਰੇ ਪੁੱਛਿਆ, ਪਤਾ ਲੱਗਾ ਕਿ ਉਹ ਬਾਗ ਵਿੱਚ ਬੈਠਾ ਭਗਤੀ ਵਿੱਚ ਲੀਨ ਹੈ। ਸਾਹਿਬਾਂ ਨੇ ਆ ਕੇ ਬਾਗ ਵਿੱਚ ਦਰਸ਼ਨ ਦੀਦਾਰੇ ਬਖਸ਼ੇ ਤੇ ਹੁਕਮ ਕੀਤਾ ਕਿ ਭਾਈ ਕੁਰਮ ਲਿਆ, ਅੰਬ ਛਕਾ। ਭਾਈ ਕੁਰਮ ਜੀ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਇਹ ਰੁੱਤ ਤਾਂ ਅੰਬਾਂ ਦੀ ਨਹੀਂ ਹੈ ਜੋ ਮੈਂ ਆਪ ਜੀ ਦੀ ਸੇਵਾ ਵਿੱਚ ਭੇਟ ਕਰ ਸਕਾਂ, ਪਰ ਆਪ ਕਰਨ ਕਾਰਨ ਸਮਰੱਥ ਹੋ, ਜੋ ਚਾਹੋ ਕਰ ਸਕਦੇ ਹੋ। ਸੇਵਕ ਦੀ ਬੇਨਤੀ ਨੂੰ ਸੁਣਦੇ ਹੋਏ ਪਾਤਸ਼ਾਹ ਪ੍ਰਸੰਨਤਾ ਨਾਲ ਮੁਸਕਰਾਏ ਤੇ ਕਿਹਾ, ਭਾਈ ਅੰਬ ਦਾ ਦਰਖਤ ਤਾਂ ਪੱਕੇ ਅੰਬਾਂ ਨਾਲ ਲੱਦਿਆ ਪਿਆ ਹੈ। ਭਾਈ ਕੁਰਮ ਜੀ ਦੇਖਦੇ ਹਨ ਕਿ ਜਿਸ ਅੰਬ ਥੱਲੇ ਪਾਤਸ਼ਾਹ ਜੀ ਬੜੇ ਖੜੇ ਸੁਭਾਈਮਾਨ ਹੋ ਰਹੇ ਹਨ, ਉਸ ਨਾਲ ਪੱਕੇ ਅੰਬ ਲਟਕ ਰਹੇ ਹਨ। ਇਹ ਕੌਤਕ ਵੇਖ ਕੇ ਭਾਈ ਕੁਰਮ ਜੀ ਗੁਰੂ ਜੀ ਦੇ ਚਰਨੀਂ ਢਹਿ ਪਏ ਤੇ ਮੂੰਹੋਂ ਧੰਨ ਧੰਨ ਕਰ ਉੱਠੇ। ਪਾਤਸ਼ਾਹ ਨੇ ਫਰਮਾਇਆ ਕਿ ਹੁਣ ਸਾਨੂੰ ਤੇ ਸੰਗਤਾਂ ਨੂੰ ਅੰਬ ਛਕਾ। ਬਚਨ ਮੰਨ ਭਾਈ ਕੁਰਮ ਜੀ ਨੇ ਸਤਿਗੁਰਾਂ ਨੇ ਸੰਗਤਾਂ ਦੀ ਅੰਬਾਂ ਦੀ ਸੇਵਾ ਕੀਤੀ ਅਤੇ ਪ੍ਰਸੰਨਤਾ ਲਈ। ਇਹ ਪਾਵਨ ਪਵਿੱਤਰ ਅਸਥਾਨ ਤੇ ਹਰ ਸੰਗਰਾਂਦ ਨੂੰ ਸਵੇਰੇ ਦਸ ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਗੁਰੂ ਹਰਿਰਾਏ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਮਾਘ ਦੇ ਮਹੀਨੇ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇਹ ਸੀ ਗੁਰਦੁਆਰਾ ਅੰਬ ਸਾਹਿਬ ਦਾ ਇਤਿਹਾਸ ਤੇ ਵੀਡੀਓ ਅੱਗੇ ਵੀ ਸ਼ੇਅਰ ਕਰਿਓ, ਘਰ ਘਰ ਤੱਕ ਇਤਿਹਾਸ ਇਹ ਪਹੁੰਚ ਸਕੇ ਗੁਰਦੁਆਰਾ ਅੰਬ ਸਾਹਿਬ ਦਾ। ਚਲੋ ਆਪਾਂ ਹੁਣ ਨਗਰ ਕੀਰਤਨ ਦੀ ਰਵਾਨਗੀ ਇੱਥੋਂ ਲੈਣੀ ਹੈ ਜੀ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਸੰਗਤਾਂ ਦਾ ਬਹੁਤ ਹੀ ਜ਼ਿਆਦਾ ਇਕੱਠ ਤੇ ਸਾਹਮਣੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਫੁੱਲਾਂ ਨਾਲ ਲਿਖਿਆ ਹੋਇਆ ਸੰਗਤਾਂ, ਇੱਥੋਂ ਪਤਾ ਲੱਗਦਾ ਹੈ ਸੰਗਤਾਂ ਦੀ ਸ਼ਰਧਾ ਕਿੰਨੀ ਹੈ।
ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੇ ਬੜੀ ਦੂਰ ਅੰਦੇਸ਼ੀ ਦੇ ਨਾਲ ਅੱਜ ਪੰਥ ਨੂੰ ਇਕਜੁੱਟ ਇਕਮੁੱਠ ਕੀਤਾ। ਆਓ ਜੈਕਾਰਿਆਂ ਦੀ ਗੂੰਜ ਪਾਈਏ ਜੀ, ਨਗਰ ਕੀਰਤਨ ਦਾ ਸਵਾਗਤ ਕੀਜੀਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਆਓ ਦੋ ਕੁ ਮਿੰਟ ਦੀ ਹਾਜ਼ਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੇ ਬੜੀ ਦੂਰ ਅੰਦੇਸ਼ੀ ਦੇ ਨਾਲ ਅੱਜ ਪੰਥ ਨੂੰ, ਜਥੇਬੰਦੀਆਂ ਨੂੰ ਇਕਜੁੱਟ ਇੱਕ ਮੁੱਠ ਕੀਤਾ ਹੈ, ਉਹਨਾਂ ਦਾ ਨਿੱਘਾ ਜੀਓ ਆਇਆਂ ਸਾਡੇ ਢਾਡੀ ਜਥੇ ਵੱਲੋਂ। ਤੇ ਇਸੇ ਤਰ੍ਹਾਂ ਗੁਰਦੁਆਰਾ ਸਿੰਘਾਂ ਸ਼ਹੀਦਾਂ ਸੋਹਾਣਾ ਅਮਰ ਸ਼ਹੀਦ ਬਾਬਾ ਹਨੂਮਾਨ ਸਿੰਘ।
ਲੋ ਜੀ, ਭਾਈ ਸਾਹਿਬ ਜੀ ਆਪਾਂ ਨੂੰ ਮਿਲੇ ਨੇ ਨਗਰ ਕੀਰਤਨ ਚੰਡੀਗੜ੍ਹ ਮੋਹਾਲੀ ਵਿਖੇ, ਤੇ ਦਰਸ਼ਨ ਕਰਕੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ ਦਰਸ਼ਨ ਕਰਕੇ ਬਾਬਾ ਨੇ, ਮਨ ਖੁਸ਼ ਹੋ ਰਿਹਾ ਜੀ। ਸਭ ਸਭ ਨੂੰ ਆ ਰਹੀ ਬਾਬਾ ਜੀ, ਚੜ੍ਹਦੀ ਕਲਾ ਹੋ ਰਹੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦਰਸ਼ਨ ਵਾਸਤੇ ਵੀ ਗੁਰੂ ਸਾਹਿਬ ਕਦੋਂ ਆਉਂਦੇ ਸੀ ਦਰਸ਼ਨ ਕਰੀਏ?
ਕੱਲ ਦੇ ਸ਼- ਸ਼ਾਮ ਦੇ ਲੱਗੇ ਜੀ ਦਰਸ਼ਨ ਕਰਨ ਵਾਲੇ, ਸ਼ਾਮ ਦੇ ਰਾਤ ਤੱਕ ਅੰਬ ਸਾਹਿਬ ਹੀ ਬੈਠੇ ਸੀ, ਸੇਵਾ ਕਰ ਰਹੇ ਸੀ।
ਅੱਛਾ, ਸ਼ਾਮ ਦੇ ਸ਼ਾਮ ਦੀ ਤਿਆਰੀਆਂ ਕਰਦੇ ਹੋ ਹੈ? ਠੀਕ, ਅੰਮ੍ਰਿਤਸਰ ਹੈ?
ਅੰਬ ਸਾਹਿਬ ਗੁਰਦੁਆਰਾ ਹੈ।
ਅੱਛਾ, ਅੰਬ ਸਾਹਿਬ, ਠੀਕ ਹੈ ਜੀ।
ਹਾਂਜੀ, ਅੰਬ ਸਾਹਿਬ ਜੀ।
ਤੇ gurdwarasahib ਅੰਬ ਸਾਹਿਬ ਤੋਂ ਸੇਵਾ ਕਰਦੇ ਸੀ, ਠੀਕ ਆ। ਵਧੀਆ ਦਰਸ਼ਨ ਹੋ ਗਏ ਗੁਰੂ ਸਾਹਿਬਾਂ ਦੇ?
ਵਧੀਆ ਦਰਸ਼ਨ ਹੋ ਗਏ ਜੀ, ਵਧੀਆ ਖੁੱਲੇ ਦਰਸ਼ਨ ਹੋ ਗਏ ਜੀ।
ਹਾਂ, ਠੀਕ ਹੈ ਜੀ।
ਮਹਾਰਾਜ ਚੜ੍ਹਦੀ ਕਲਾ ਹੋ ਗਈ ਬਾਬਾ ਜੀ ਦੀ।
ਚਲੋ ਚਲੋ, ਤੇ ਤੁਸੀਂ ਫਿਰ ਕਿ- ਅਹ ਕਿੱਥੇ ਤੱਕ ਜਾਓਗੇ ਨਾਲ?
ਆਪਾਂ ਕਿੱਥੇ ਤੱਕ ਜਾ- ਜਾਓਗੇ ਤੱਕ ਜਾਵਾਂਗੇ ਜੀ।
ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਨਗਰ ਕੀਰਤਨ ਦੇ ਵਿੱਚ ਆਪਾਂ ਜਿਵੇਂ ਕਿ ਸੰਗਤਾਂ ਦੇ ਦਰਸ਼ਨ ਕਰ ਰਹੇ ਤੇ ਇਹ ਪਰਿਵਾਰ ਠੀਕ ਆ ਆਪਾਂ ਨੂੰ ਮਿਲੇ ਜੀ ਤੇ ਕਹਿੰਦੇ ਸਾਡੀ ਵੀਡੀਓ ਵੀ ਬਣਾਓ, ਸਾਡੀ ਵੀਡੀਓ ਵੀ YouTube ਤੇ ਪਾਓ। ਤੇ ਸੰਗਤਾਂ ਬਹੁਤ ਹੀ ਮਤਲਬ ਸਤਿਕਾਰ ਆਦਰ ਮਾਣ ਕਰਦੀਆਂ ਦੀ ਆਪਾਂ ਨੂੰ ਵੀ, ਹਨਾ। ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਨੇ। ਅੰਬ ਸਾਹਿਬ ਤੋਂ ਅ, ਰਵਾਨਗੀ ਹੋਈ ਨਗਰ ਕੀਰਤਨ ਦੀ ਫਤਿਹਗੜ੍ਹ ਸਾਹਿਬ।
ਸਮਾਪਤੀ ਹੋਏਗੀ ਅਨੰਦਪੁਰ ਨਗਰ ਕੀਰਤਨ ਦੀ। ਸੋ ਕਹਿੰਦੇ ਸਾਡੀ ਵੀਡੀਓ ਜ਼ਰੂਰ ਪਾਇਓ। ਮੈਂ ਕੋਈ ਗੱਲ ਨਹੀਂ, ਤੁਹਾਡੀ ਵੀਡੀਓ ਪਾ ਦਾਂਗੇ। ਅਤੇ ਚਲੋ ਮਿਲਦੇ ਹਾਂ ਜੀ ਅੱਗੇ ਹੁਣ ਜਾ ਕੇ ਨਗਰ ਕੀਰਤਨ ਸੰਗਤਾਂ ਦੇ ਦਰਸ਼ਨ ਮੇਲੇ ਕਰਦੇ ਹਾਂ।
ਪ੍ਰਬੰਧਕਾਂ ਵੱਲੋਂ ਫੇਰ ਦੁਬਾਰਾ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਪੰਜ ਸੱਤ ਮਿੰਟਾਂ ਦੇ ਅੰਦਰ ਨਗਰ ਕੀਰਤਨ ਪਹੁੰਚ ਰਿਹਾ। ਵੇਖੀ ਮੇਰੇ ਬਾਪੂ ਨੇ ਮੇਰਾ ਨਾਂ ਰੱਖ ਦਿੱਤਾ ਤੇਗ ਦਾ ਧਨੀ ਤੇਗ ਬਹਾਦਰ। ਕਹਿੰਦੇ ਮੈਂ ਹਾਂ ਤੇਗ ਤੇ ਕੱਢ ਲੈ ਇੱਕ ਦੋ ਨਹੀਂ ਮੈਨੂੰ ਲਕਬ ਹੈ ਤੇਗ ਬਹਾਦਰੀ ਦਾ,
ਤੇਗ ਤੂੰ ਵੀ ਪਰਖ ਲੈ ਸੋ ਤੇਗਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾ।
ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਵਾਣੀ,
ਵੇਖ ਬਾਪੂ ਦੇ ਪੈਂਦੀਆਂ ਦੋ ਤੇਗਾ,
ਮੇਰੇ ਪਿਤਾ ਦੀ ਲਕਬ ਬਹਾਦਰੀ ਤੇ ਰਿਹਾ
ਪੱਖ ਦਾ ਤੇਰਾ ਪਿਓ ਤੇਗਾ।
ਹੁਣ ਵੀ ਵੇਖ ਲਈ ਆਉਂਦੇ ਭਵਿੱਖ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹਦੀ ਤੇਗ ਚੋਂ ਇਹੋ ਜੀ ਤੇਗ ਨਿਕਲੂ,
ਤੇਗਾ, ਲੱਖਾਂ ਲਵੇਗੀ ਤੇਰੀਆਂ ਖੋ ਤੇਗਾ।
ਉਹਦੀ ਤੇਗ ਚੋਂ ਇਹੋ ਜੀ ਤੇਗ ਨਿਕਲੂ,
ਲੱਖਾਂ ਲਵੇਗੀ ਤੇਰੀਆਂ ਖੋ ਤੇਗਾ।
ਹਾਂਜੀ, ਸੋ ਆਪਾਂ ਖੜੇ ਹਾਂ ਜੀ ਗੁਰਦੁਆਰਾ ਬਾਬਾ ਹਨੂੰਮਾਨ ਜੀ ਦੇ ਸਥਾਨਾਂ ਤੇ ਸੋਹਾਣਾ, ਤੇ ਨਗਰ ਕੀਰਤਨ ਇੱਥੇ ਖੜਿਆ ਹੋਇਆ ਜੀ। ਇੱਕ ਘੰਟਾ ਨਗਰ ਕੀਰਤਨ ਇੱਥੇ ਖੜੂਗਾ ਜੀ। ਤੇ ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਕਰੋ ਜੀ। ਤੇ ਪਾਲਕੀ ਸਾਹਿਬ ਅੰਦਰ ਲਾ ਦੇ ਜੀ। ਤੇ ਸੰਗਤਾਂ ਦੇਖੋ ਬਹੁਤ ਜ਼ਿਆਦਾ ਇਕੱਠ ਹੈ ਜੀ। ਹਜੇ ਅਸੀਂ ਚੰਡੀਗੜ੍ਹ ਦੇ ਵਿੱਚ ਹੀ ਫਿਰਦੇ ਹਾਂ ਤੇ ਟਾਈਮ ਦੇਖੋ ਕਿੰਨਾ ਹੋ ਗਿਆ ਜੀ। ਤੇ ਸੰਗਤਾਂ ਦੇ ਦੇਖ ਸਕਦੇ ਹੋ ਇਕੱਠ ਬਹੁਤ ਜ਼ਿਆਦਾ ਜੀ। ਸੰਗਤਾਂ ਦਰਸ਼ਨ ਕਰਨ ਵਾਸਤੇ ਆਏ ਹੋਏ ਆ ਜੀ। ਗੁਰਦੁਆਰਾ ਸ਼ਹੀਦ ਸਿੰਘਾਂ ਸ਼ਹੀਦਾਂ ਸੋਹਾਣਾ। ਲੋ ਜੀ, ਨਗਰ ਕੀਰਤਨ ਦੇ ਨਾਲ ਸੰਗਤਾਂ ਸ਼ਰਧਾ ਭਾਵਨਾ ਨਾਲ ਸੇਵਾ ਕਰਦੀਆਂ ਨੇ। ਤੇ ਸਤਿਕਾਰਯੋਗ ਭਾਈ ਸਰਤਾਜ ਸਿੰਘ ਜੀ ਇੱਥੋਂ ਦੇ ਰਹਿਣ ਵਾਲੇ ਨੇ?
ਮੋਹਾਲੀ ਤੋਂ ਜੀ।
ਮੋਹਾਲੀ ਮੋਹਾਲੀ ਤੋਂ, ਮੋਹਾਲੀ ਠੀਕ ਹੈ ਜੀ, ਰਹਿਣ ਇਹਨਾਂ ਮਤਲਬ ਆਪਣੇ ਸਾਰਾ ਦਿਨ ਆਪਣੇ ਨਾਲ ਰਹੇ ਨੇ, ਇਹ ਸੇਵਾ ਭਾਵਨਾ ਨਾਲ ਕੀਤੀ ਇਹਨਾਂ ਨੇ।
ਮੋਹਾਲੀ ਸੈਕਟਰ ਅਠਾਹਠ। ਗੁਰਦੁਆਰਾ ਸਿੰਘ ਸ਼ਹੀਦਾਂ ਦੇ ਨਾਲੇ ਹੈ ਜੀ।
ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਸੇਵਾ ਕਰਦੇ ਮਹਾਰਾਜ ਤੁਹਾਡੀ ਸੇਵਾ ਲੇਖੇ ਵਿੱਚ ਲਾਵੇ ਜੀ, ਚੜ੍ਹਦੀ ਕਲਾ ਬਖਸ਼ਿਸ਼ ਕਰੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਪਿੰਡ ਅੱਤੇ ਵਾਲੇ ਪਹੁੰਚੇ ਹਾਂ ਜੀ ਤੇ ਪੁੱਛਦੇ ਹਾਂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਗਰ ਕੀਰਤਨ ਜਿਹੜਾ ਆਰੰਭ ਹੋਇਆ ਜੀ ਅਸਾਮ ਤੋਂ ਗੁਰਦੁਆਰਾ ਧੁਬੜੀ ਸਾਹਿਬ ਤੋਂ, ਤੇ ਆਪਣੇ ਨਾਲ ਪਿੰਡ ਦੀ ਸੰਗਤ ਮੌਜੂਦ ਹੈ ਜੀ। ਤੇ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਖੜੇ ਨੇ ਇੱਥੇ ਨਗਰ ਕੀਰਤਨ ਦੀ ਤਾਂਘ ਨੂੰ ਜੀ?
ਨਗਰ ਕੀਰਤਨ ਨੂੰ ਆਉਣ ਦੇ ਬਾਅਦ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਇੱਥੇ ਹੋ ਗਿਆ ਘੰਟਾ ਖਲੋਤਿਆਂ ਨੂੰ।
ਠੀਕ ਹੈ ਜੀ।
ਹਾਂ
ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਵੀ ਨਗਰ ਕੀਰਤਨ ਆਪਣਾ ਆਰੰਭ ਹੋਇਆ ਜੀ, ਤਾਂ ਤਿੰਨ ਮਹੀਨੇ ਹੋ ਗਏ ਜੀ ਨਗਰ ਕੀਰਤਨ ਨੂੰ?
ਹਾਂਜੀ, ਬਹੁਤ ਉਪਰਾਲਾ ਹੈ ਸਿੰਘਾਂ ਦਾ, ਜਿਨ੍ਹਾਂ ਨੇ ਦੇਖੋ ਇੰਨੀ ਹਿੰਮਤ ਕਰਕੇ ਏਡੀ ਦੂਰੋਂ ਚੱਲੇ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਔਖਾ ਘਰ ਦਾ ਕੰਮ ਛੱਡਣਾ, ਇਹ ਉਹੀ ਛੱਡ ਸਕਦਾ ਜਿਹਦੇ ਤੇ ਮਹਾਰਾਜ ਦੀ ਕਿਰਪਾ ਹੋਏ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਹਦੇ ਤੇ ਕਿਰਪਾ ਹੈ, ਉਹੀ ਛੱਡ ਸਕਦਾ, ਹੋਰ ਕੰਮ ਨਹੀਂ ਛੱਡ ਸਕਦਾ ਕੋਈ ਵੀ।
ਠੀਕ। ਬਾਕੀ ਜੇ ਇੱਥੋਂ ਦਾ ਇਤਿਹਾਸ ਦੱਸ ਦਿਓ ਜਰਾ।
ਇਹ ਪਿੰਡ ਅੱਤੇ ਵਾਲੀ ਹੈ, ਅੱਤੇ ਖਾਂ ਦੇ ਨਾਂ ਤੇ।
ਠੀਕ ਹੈ ਜੀ,
ਅੱਤੇ ਖਾਂ ਨੇ ਸਾਹਿਬਜ਼ਾਦਿਆਂ ਦੇ ਸੂਬੇ ਨੂੰ ਜਗ੍ਹਾ ਦਿੱਤੀ ਸੀ ਵੀ ਤੂੰ ਸੰਸਕਾਰ ਕਰ ਲੈ ਆਪਣੇ ਪਿੰਡ ਦੇ ਵਿੱਚ ਸਾਹਿਬਜ਼ਾਦਿਆਂ ਦਾ।
ਠੀਕ ਹੈ ਜੀ।
ਉਹ ਬੇਈਮਾਨ ਹੋ ਗਿਆ, ਕਹਿੰਦਾ ਮੈਂ ਮੋਹਰਾਂ ਲੈਣੀਆਂ ਨੇ।
ਅੱਛਾ ਜੀ,
ਫਿਰ ਟੋਡਰਮਲ ਸਾਹਿਬ ਨੇ ਫਿਰ ਉਹਨਾਂ ਮੋਹਰਾਂ ਲਿਆ ਕੇ ਦਿੱਤੀਆਂ, ਪਹਿਲਾਂ ਵਿਛਾਈਆਂ, ਫਿਰ ਉਹ ਸੂਬਾ ਆਂਹਦਾ ਮੈਂ ਖੜੀਆਂ ਕਰਕੇ ਲੈ ਜ਼ਮੀਨ ਦੇਣੀ ਹੈ, ਖੜੀਆਂ ਮੋਹਰਾਂ ਲੈਣੀਆਂ ਨੇ।
ਠੀਕ ਹੈ ਜੀ,
ਫਿਰ ਉਹ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਖੜੀਆਂ ਮੋਹਰਾਂ ਦੇ ਦਿੱਤੀਆਂ ਅਤੇ ਉਹ ਅੱਤੇ ਖਾਂ ਉਸ ਵੇਲੇ ਨਾਲ ਸੀ। ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਵਧੀਆ, ਯਾਨੀ ਸਾਡੇ ਪਿੰਡ ਦਾ ਕੁਰਬਾਨੀ ਹੈ ਸਾਹਿਬਜ਼ਾਦਿਆਂ ਵਾਸਤੇ ਨਾਲ ਪੂਰੀ। ਮੈਂ ਕਿਰਪਾ ਸਾਹਿਬਜ਼ਾਦਿਆਂ ਦੀ। ਹੁਣ ਵੀ ਜੋ ਵੀ ਸਾਡੇ ਪਿੰਡ ਦਾ, ਨਗਰ ਦਾ, ਇਲਾਕੇ ਦਾ ਕੋਈ ਵੀ ਕੰਮ ਹੋਵੇ ਵਿਆਹ ਸ਼ਾਦੀ ਦਾ, ਸਾਹਿਬਜ਼ਾਦਿਆਂ ਦੇ ਨਾਂ 'ਤੇ ਅਰਦਾਸ ਜ਼ਰੂਰ ਹੁੰਦੀ ਹੈ ਤੇ ਕਰਨੇ ਆ, ਜਿਵੇਂ ਮਹਾਰਾਜ ਜੋਵੇ ਸੋਏ ਬਾਬਾ ਜ਼ੋਰਾਵਰ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਨਾਂ 'ਤੇ ਉਹਨਾਂ ਦੇ ਅਰਦਾਸ ਕਰਕੇ ਜਿਹੜੀਆਂ ਨੇ ਅਸੀਂ ਕੰਮ ਆਰੰਭ ਕਰਨੇ ਆ।
ਠੀਕ ਠੀਕ ਹੈ ਜੀ। ਚਲੋ ਬਹੁਤ ਸ਼ੁਕਰੀਆ ਤੁਹਾਡਾ ਜੀ ਜਾਣਕਾਰੀ ਦੇਣ ਵਾਸਤੇ। ਬਾਕੀ ਪਿੰਡ ਦੀ ਸੰਗਤ ਖੜੀ ਹੈ ਜੀ, ਆਪਾਂ ਇਹਨਾਂ ਤੋਂ ਪੁੱਛਦੇ ਹਾਂ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜੇ ਨੇ ਇੱਥੇ ਜੀ ਨਗਰ ਕੀਰਤਨ ਦੀ ਤਾਂਘ ਨੂੰ?
ਤਿੰਨ ਚਾਰ ਘੰਟੇ ਹੋ ਗਏ ਨੇ।
ਤਿੰਨ ਚਾਰ ਘੰਟੇ ਹੋ ਗਏ ਜੀ।
ਹਾਂਜੀ ਹਾਂ।
ਕਿੰਨ ਮਤਲਬ ਤੁਸੀਂ ਖੜੇ ਹੋ ਛੇ ਵਜੇ ਦੇ ਜਾਂ ਪੰਜ ਵਜੇ ਦੇ?
ਪੰਜ ਕੁ ਵਜੇ, ਪੰਜ ਕੁ ਵਜੇ ਦੇ ਖੜ੍ਹੇ।
ਪੰਜ ਵਜੇ ਦੇ ਖੜੇ ਹੋਏ ਹਨਾ ਨਹੀਂ?
ਹਾਂਜੀ ਹਾਂ।
ਦੇਖ ਲਓ ਜੀ, ਪੰਜ ਵਜੇ ਦੇ ਖੜੇ ਹੋਏ ਤੇ ਗੁਰੂ ਸਾਹਿਬ ਨੂੰ ਮਿਲਣ ਵਾਸਤੇ, ਤੇ ਇੰਨੀ ਤਾਂਘ ਹੈ ਜੀ ਗੁਰੂ ਸਾਹਿਬ ਨੂੰ ਮਿਲਣ ਵਾਸਤੇ, ਨਗਰ ਕੀਰਤਨ ਦਰਸ਼ਨ ਕਰਨ ਵਾਸਤੇ। ਤੇ ਛੋਟੇ ਛੋਟੇ ਬੱਚੇ ਵੀ ਦੇਖੋ ਹਨਾ, ਤੇ ਇਹਨਾਂ ਦੇ ਖੇਡਣ ਦੀ ਉਮਰ ਆ ਇਸ ਟਾਈਮ, ਤੇ ਗੁਰੂ ਨੂੰ ਨਗਰ ਕੀਰਤਨ ਦੇਖਣ ਵਾਸਤੇ ਤੇ ਪੰਜ ਪਿਆਰੇ ਸਾਹਿਬਾਨ ਤੇ ਬੜਾ ਵੱਡਾ ਕਾਫਲਾ ਨਗਰ ਕੀਰਤਨ ਦਾ ਅਸਾਮ ਤੋਂ ਆਰੰਭ ਹੋਇਆ ਜੀ। ਦੇਖ ਸਕਦੇ ਹੋ ਜੀ ਤੁਸੀਂ, ਆਪਾਂ ਪਿੰਡ 'ਚ ਪਹੁੰਚੇ ਤੇ ਬਾਕੀ ਇਤਿਹਾਸ ਬਾਪੂ ਜੀ ਤੋਂ ਆਪਾਂ ਸਰਵਣ ਕਰ ਲਿਆ ਜੀ। ਤੇ ਗੁਰੂ ਘਰ ਪਿੱਛੇ ਦੇਖ ਸਕਦੇ ਹੋ ਜੀ, ਤੇ ਆਹ ਰੋਡ ਜੀ ਸਿੱਧਾ ਜਾਂਦਾ ਜੀ ਫਤਿਹਗੜ੍ਹ ਸਾਹਿਬ ਨੂੰ। ਤੇ ਬਸ ਨਗਰ ਕੀਰਤਨ ਦਸਾਂ ਪੰਦਰਾਂ ਮਿੰਟ ਤੱਕ ਪਹੁੰਚਣ ਵਾਲਾ ਜੀ ਇੱਥੇ ਇਸ ਨਗਰ ਵਿੱਚ, ਤੇ ਸੰਗਤਾਂ ਫਿਰ ਖੁੱਲੇ ਦਰਸ਼ਨ ਦਿਦਾਰੇ ਕਰਨਗੇ ਜੀ। ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ ਜੋਤੀ ਸਰੂਪ ਗੁਰੂ ਘਰ ਦੇ ਬਾਹਰ, ਤੇ ਸੰਗਤ ਦਾ ਤੁਸੀਂ ਇਕੱਠ ਦੇਖ ਸਕਦੇ ਹੋ ਜੀ। ਤੇ ਦਰਸ਼ਨ ਕਰਨ ਵਾਸਤੇ ਸੰਗਤ ਬੈਠੀ ਵੀ ਹੋਈ ਹੈ ਜੀ ਤੇ ਖੜੇ ਵੀ ਹੋਏ ਨੇ। ਤੇ ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ, ਤੇ ਦਸਾਂ ਪੰਦਰਾਂ ਮਿੰਟਾਂ ਤੱਕ ਨਗਰ ਕੀਰਤਨ ਇਸ ਸਥਾਨਾਂ ਤੇ ਆ ਜਾਏਗਾ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ ਗਿਆ ਸੀ ਜੀ। ਇਹ ਜੋਤੀ ਸਰੂਪ ਗੁਰੂ ਘਰ ਹੈ ਜੀ। ਤੇ ਸੰਗਤ ਦੇਖ ਸਕਦੇ ਹੋ ਤੁਸੀਂ ਦਰਸ਼ਨ ਕਰਨ ਵਾਸਤੇ ਨਗਰ ਕੀਰਤਨ ਦੇ ਤੇ ਖੜੀ ਹੋਈ ਹੈ ਜੀ, ਤੇ ਸਤਸੰਗ ਕਰ ਰਹੀਆਂ ਜੀ, ਤੇ ਸ਼ਬਦ ਗਾਇਨ ਕਰ ਰਹੀਆਂ ਸੰਗਤਾਂ। ਬਹੁਤ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ, ਆਪਾਂ ਕਰਦੇ ਹਾਂ ਜੀ।
ਜਾਓ,
ਵਾਰ ਵਾਰ ਜਾਓ, ਵਾਰ ਵਾਰ ਜਾਓ,
ਓ ਵਾਰ ਵਾਰ ਜਾਓ, ਵਾਰ ਵਾਰ ਜਾਓ।
ਵਾਰ ਵਾਰ ਜਾਓ, ਵਾਰ ਵਾਰ ਜਾਓ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ,
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਮੋਇ ਨਿਰਗੁਣ ਤੁਮ ਪੂਰਨ ਦਾਤੇ,
ਮੈਂ ਨਿਰਗੁਣ ਤੁਮ ਪੂਰਨ ਦਾਤੇ, ਗੁਰ ਗੋਪਾਲ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਹਾਂਜੀ, ਸੋ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਪਹੁੰਚ ਚੁੱਕਿਆ ਜੀ। ਗੁਰਦੁਆਰਾ ਅੰਬ ਸਾਹਿਬ ਤੋਂ ਚੱਲ ਕੇ ਮੋਹਾਲੀ ਤੋਂ ਤੇ ਫਤਿਹਗੜ੍ਹ ਸਾਹਿਬ ਅੱਜ ਸਮਾਪਤੀ ਹੋਈ ਜੀ। ਰਾਤ ਦਾ ਪੜਾਅ ਇੱਥੇ ਹੈ ਜੀ ਤੇ ਸਵੇਰੇ Macchiwarasahib ਵੱਲ ਰਵਾਨਾ ਹੋਏਗਾ ਜੀ ਨਗਰ ਕੀਰਤਨ। ਤੇ ਤੁਸੀਂ ਦੇਖ ਸਕਦੇ ਹੋ ਜੀ, ਤਿਆਰੀਆਂ ਹੁਣੇ ਨਾਲ ਸ਼ੁਰੂ ਹੋ ਰਹੀਆਂ ਨੇ ਤੇ ਪਾਲਕੀ ਸਾਹਿਬ, ਸ਼ਸਤਰਾਂ ਵਾਲੀ ਪਾਲਕੀ ਸਾਹਿਬ ਸਾਰੀ ਤਿਆਰ ਹੋ ਰਹੀ ਜੀ ਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀਆਂ ਨੇ ਤੇ ਸਤਿਗੁਰੂ ਜੀ ਬਿਰਾਜਮਾਨ ਕਰ ਕਰ ਦਿੱਤੇ ਨੇ ਜੀ ਸੱਚਖੰਡ ਵਿਖੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਤੇ ਵੀਡੀਓ ਆਪਾਂ ਇੱਥੇ ਕਰਦੇ ਹਾਂ ਜੀ ਬੰਦ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।